Welcome to Punjabi Job Studios Educational Channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ ਅਪਡੇਟ ਦੇ ਵਿੱਚ ਆਪਾਂ faridkot ਦੇ ਵਿੱਚ ਨਿਕਲੀ ਹੋਈ ਵੱਡੀ ਭਰਤੀ ਬਾਰੇ ਗੱਲ ਕਰਾਂਗੇ। ਇਹ ਜੋ ਭਰਤੀ ਹੈ, ਇਹ ਕਾਫੀ ਕੰਪਨੀਆਂ ਦੇ ਵਿੱਚ ਕਾਫੀ ਪੋਸਟਾਂ ਦੀ ਡਿਮਾਂਡ ਕੀਤੀ ਗਈ ਹੈ ਇਸ ਦੇ ਵਿੱਚ। ਸੋ ਇਸ ਕਰਕੇ ਵੀਡੀਓ ਥੋੜੀ ਜਿਹੀ ਲੰਬੀ ਹੋ ਜਾਏਗੀ, ਕਿਉਂਕਿ ਇਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਵੱਖ-ਵੱਖ ਪੋਸਟਾਂ ਨੇ। ਸੋ ਇਸ ਕਰਕੇ ਆਪਾਂ ਹਰ ਇੱਕ ਪੋਸਟ ਦੀ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਮੀਦ ਆ ਤੁਹਾਡੇ ਸਾਰਿਆਂ ਦੇ ਵਿੱਚੋਂ ਕੋਈ ਨਾ ਕੋਈ ਪੋਸਟ ਕਿਸੇ ਨਾ ਕਿਸੇ ਦੇ ਕੰਮ ਜ਼ਰੂਰ ਆਉਣੀ ਹੈ। ਸੋ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਦੇਖ ਲਿਓ ਅਤੇ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਕਿ ਪੰਜਾਬ ਜਾਂ ਸੈਂਟਰ ਸਰਕਾਰ ਦੇ ਵਿੱਚ ਆਉਂਦੀ ਕੋਈ ਵੀ ਨਵੀਂ ਪੋਸਟ, ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ਭਰਤੀ ਦੀ ਸਾਰੀ ਜਾਣਕਾਰੀ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਇਸ ਭਰਤੀ ਦੇ ਵਿੱਚ ਕੋਈ ਐਗਜ਼ਾਮ ਨਹੀਂ ਹੋਣਾ, ਸਿਰਫ ਇੰਟਰਵਿਊ ਹੋਏਗਾ ਅਤੇ ਉਹ ਇੰਟਰਵਿਊ ਦੀ ਜੋ ਮਿਤੀ ਹੈ ਉਹ 19/11/2025 ਹੈ। ਚਲੋ ਜੀ, ਆਪਾਂ ਬਿਨਾਂ ਦੇਰੀ ਕੀਤੇ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ। ਤੇ ਦੋਸਤੋ, ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ faridkot ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਹੈ ਅਤੇ ਇਸ ਨੋਟੀਫਿਕੇਸ਼ਨ ਦੇ ਅਧੀਨ ਸੱਤਿਆ ਮਾਈਕਰੋ ਕੈਪੀਟਲ ਲਿਮਟਿਡ ਦੇ ਵਿੱਚ EDO ਦੀ ਪੋਸਟ ਹੈ ਅਤੇ ਨੰਬਰ ਆਫ ਵੈਕੈਂਸੀਜ਼ 20 ਨੇ। ਇਸ ਦੇ ਵਿੱਚ ਜੋ ਯੋਗਤਾ ਚਾਹੀਦੀ ਹੈ ਉਹ ਪਲੱਸ 2 ਅਤੇ ਗ੍ਰੈਜੂਏਟ ਹੋਣੀ ਚਾਹੀਦੀ ਹੈ। ਤਨਖਾਹ ਇਸ ਦੇ ਵਿੱਚ 19,900 ਰੱਖੀ ਗਈ ਹੈ ਅਤੇ ਉਮਰ ਸੀਮਾ 20 ਤੋਂ 32 ਸਾਲ ਤੱਕ ਦੀ ਰੱਖੀ ਗਈ ਹੈ। ਅੱਗੇ ਆ ਗਈ ਵਰਧਮਾਨ ਯਾਨਸ ਟੈਕਸਟਾਈਲ ਲਿਮਟਿਡ ਲੁਧਿਆਣਾ। ਇਸ ਦੇ ਵਿੱਚ ਮਸ਼ੀਨ ਆਪਰੇਟਰ ਅਤੇ ਪੈਕਰ ਦੀ ਡਿਮਾਂਡ ਕੀਤੀ ਗਈ ਹੈ। ਨੰਬਰ ਆਫ ਵੈਕੈਂਸੀਜ਼ 50 ਨੇ ਅਤੇ ਯੋਗਤਾ ਇਸ ਦੇ ਵਿੱਚ 10ਵੀਂ ਅਤੇ 12ਵੀਂ ਹੈ। ਤਨਖਾਹ ਇਸ ਦੇ ਵਿੱਚ 11,390 ਹੋਵੇਗੀ ਅਤੇ ਉਮਰ ਸੀਮਾ ਇਸ ਦੇ ਵਿੱਚ 18 ਤੋਂ 28 ਸਾਲ ਤੱਕ ਦੀ ਹੈ। ਅੱਗੇ ਆ ਗਈ ਦੋਸਤੋ ਐਕਸਿਸ ਮੈਕਸ ਲਾਈਫ ਦੇ ਵਿੱਚ RM ਅਤੇ RO post ਦੀ ਡਿਮਾਂਡ ਕੀਤੀ ਗਈ ਹੈ। ਨੰਬਰ ਆਫ ਵੈਕੈਂਸੀਜ਼ ਇਸ ਦੇ ਵਿੱਚ 10 ਨੇ। ਯੋਗਤਾ ਪਲੱਸ 2 ਅਤੇ ਗ੍ਰੈਜੂਏਟ ਤੱਕ ਦੀ ਰੱਖੀ ਗਈ ਹੈ। ਤਨਖਾਹ ਇਸ ਦੇ ਵਿੱਚ 30,000 ਪਲੱਸ ਤੁਹਾਨੂੰ ਤੇਲ ਖਰਚਾ ਮਿਲੇਗਾ ਇਸ ਦੇ ਵਿੱਚ। ਉਮਰ ਸੀਮਾ ਇਸ ਦੇ ਵਿੱਚ 20 ਤੋਂ 25 ਸਾਲ ਤੱਕ ਦੀ ਹੈ। ਅੱਗੇ ਆ ਗਈ ਐਕਸਿਸ ਮੈਕਸ ਲਾਈਫ ਦੇ ਵਿੱਚ ਹੀ ਕੰਸਲਟੈਂਟ ਦੀ ਪੋਸਟ ਦੀ ਡਿਮਾਂਡ ਕੀਤੀ ਗਈ ਹੈ। ਇਸ ਦੀ ਨੰਬਰ ਆਫ ਵੈਕੈਂਸੀਜ਼ 40 ਨੇ। ਇਸ ਦੇ ਵਿੱਚ ਵੀ ਐਜੂਕੇਸ਼ਨ ਕੁਆਲੀਫਿਕੇਸ਼ਨ ਪਲੱਸ 2 ਅਤੇ ਗ੍ਰੈਜੂਏਸ਼ਨ ਰੱਖੀ ਗਈ ਹੈ ਅਤੇ ਤਨਖਾਹ ਜੋ ਮਿਲੇਗੀ ਤੁਹਾਨੂੰ ਉਹ 15,000 ਪਲੱਸ ਇਨਸੈਂਟਿਵ ਮਿਲੇਗਾ। ਉਮਰ ਸੀਮਾ ਇਸ ਦੇ ਵਿੱਚ ਵੀ 20 ਤੋਂ 25 ਸਾਲ ਤੱਕ ਦੀ ਹੈ। ਅੱਗੇ ਆ ਗਈ ਦੋਸਤੋ ਆਰਤੀ ਇੰਟਰਨੈਸ਼ਨਲ ਲੁਧਿਆਣਾ ਦੇ ਵਿੱਚ ਮਸ਼ੀਨ ਆਪਰੇਟਰਾਂ ਦੀ ਡਿਮਾਂਡ ਕੀਤੀ ਗਈ ਹੈ। ਨੰਬਰ ਆਫ ਵੈਕੈਂਸੀਜ਼ 50 ਨੇ। ਯੋਗਤਾ ਇਸ ਦੇ ਵਿੱਚ 8ਵੀਂ, 10ਵੀਂ ਜਾਂ 12ਵੀਂ ਕੀਤੀ ਹੋਈ ਹੋਣੀ ਚਾਹੀਦੀ ਹੈ। ਤਨਖਾਹ ਇਸ ਦੇ ਵਿੱਚ 12,414 ਰੱਖੀ ਗਈ ਹੈ ਅਤੇ ਉਮਰ ਸੀਮਾ 18 ਤੋਂ 32 ਸਾਲ ਤੱਕ ਦੀ ਹੋਵੇ। ਅੱਗੇ ਆ ਗਈ ਦੋਸਤੋ ਸਾਹਿਬ ਐਂਟਰਪ੍ਰਾਈਜ਼ਸ। ਇਸ ਦੇ ਵਿੱਚ ਡਾਟਾ ਐਨਾਲਿਸਟ ਦੀ ਜੋ ਵੈਕੈਂਸੀਜ਼ ਹੈ, ਨੰਬਰ ਆਫ ਵੈਕੈਂਸੀਜ਼ ਹੈ, ਉਹ 50 ਨੇ। ਇਸ ਦੇ ਵਿੱਚ 12ਵੀਂ ਜਾਂ ਤੁਹਾਡਾ ਡਿਪਲੋਮਾ ਕੀਤਾ ਹੋਇਆ ਹੋਣਾ ਚਾਹੀਦਾ ਹੈ। ਤਨਖਾਹ ਇਸ ਦੇ ਵਿੱਚ 7500 ਤੋਂ ਲੈ ਕੇ 35,000 ਤੱਕ ਹੋਵੇਗੀ। ਉਮਰ ਸੀਮਾ 18 ਤੋਂ 35 ਸਾਲ ਤੱਕ ਦੀ ਰੱਖੀ ਗਈ ਹੈ। ਇਸ ਦੇ ਵਿੱਚ ਸਾਹਿਬ ਇੰਟਰਪ੍ਰਾਈਜ਼ਸ ਦੇ ਵਿੱਚ ਹੀ ਟੈਲੀਕਾਲਰ ਦੀ ਜੋ ਡਿਮਾਂਡ ਕੀਤੀ ਗਈ ਹੈ, ਉਸ ਦੀ ਨੰਬਰ ਆਫ ਵੈਕੈਂਸੀਜ਼ 30 ਨੇ। 12ਵੀਂ ਅਤੇ ਡਿਪਲੋਮਾ ਕੀਤਾ ਹੋਇਆ ਹੋਣਾ ਚਾਹੀਦਾ ਹੈ ਤੁਹਾਡਾ। 5400 ਤੋਂ ਲੈ ਕੇ 19,000 ਤੱਕ ਤੁਹਾਡੀ ਤਨਖਾਹ ਹੋਵੇਗੀ। 18 ਤੋਂ 30 ਸਾਲ ਤੱਕ ਦੀ ਉਮਰ ਸੀਮਾ ਰੱਖੀ ਗਈ ਹੈ। ਅੱਗੇ ਆ ਗਈ ਡਾਟਾ ਕਲੈਕਟਰ ਦੀ job. ਡਾਟਾ ਕਲੈਕਟਰ ਦੀ ਨੰਬਰ ਆਫ ਵੈਕੈਂਸੀਜ਼ 50 ਨੇ। ਇਸ ਦੇ ਵਿੱਚ ਵੀ 12ਵੀਂ ਜਾਂ ਡਿਪਲੋਮਾ ਕੀਤਾ ਹੋਇਆ ਹੋਣਾ ਚਾਹੀਦਾ ਹੈ। 4800 ਤੋਂ ਲੈ ਕੇ 18,000 ਤੱਕ ਤਨਖਾਹ ਰੱਖੀ ਗਈ ਹੈ ਇਸ ਦੇ ਵਿੱਚ।
18 ਸਾਲ ਤੋਂ 30 ਸਾਲ ਤੱਕ ਦੀ ਉਮਰ ਸੀਮਾ ਰੱਖੀ ਗਈ ਹੈ। ਇਸ ਤੋਂ ਅੱਗੇ ਆ ਗਈ ਕਾਉਂਸਲਰ ਦੇ ਵਿੱਚ ਨੰਬਰ ਆਫ ਵੈਕੈਂਸੀਜ਼ 15 ਨੇ। 12ਵੀਂ ਅਤੇ ਡਿਪਲੋਮਾ ਕੀਤਾ ਹੋਇਆ ਹੋਣਾ ਚਾਹੀਦਾ ਹੈ। 7200 ਤੋਂ ਲੈ ਕੇ 8000 ਤੱਕ ਤੁਹਾਨੂੰ ਤਨਖਾਹ ਮਿਲੇਗੀ ਇਸ ਦੇ ਵਿੱਚ ਅਤੇ 18 ਸਾਲ ਤੋਂ 30 ਸਾਲ ਤੱਕ ਦੀ ਉਮਰ ਸੀਮਾ ਰੱਖੀ ਗਈ ਹੈ। ਇਸ ਤੋਂ ਅੱਗੇ ਆ ਗਈ ਟ੍ਰੇਨਰ ਦੇ ਵਿੱਚ। ਟ੍ਰੇਨਰ ਦੇ ਵਿੱਚ ਜੋ ਵੈਕੈਂਸੀਜ਼ ਨੇ, ਉਹ 8 ਵੈਕੈਂਸੀਆਂ ਨੇ। 12ਵੀਂ ਅਤੇ ਗ੍ਰੈਜੂਏਸ਼ਨ ਕੀਤੀ ਹੋਈ ਹੋਣੀ ਚਾਹੀਦੀ ਹੈ। 6000 ਤੋਂ ਲੈ ਕੇ 25,000 ਤੱਕ ਤੁਹਾਡੀ ਤਨਖਾਹ ਹੋਵੇਗੀ। 18 ਤੋਂ 25 ਸਾਲ ਤੱਕ ਦੀ ਉਮਰ ਸੀਮਾ ਰੱਖੀ ਗਈ ਹੈ। ਅੱਗੇ ਆ ਗਈ ਬੈਂਕਿੰਗ ਦੇ ਵਿੱਚ 25 ਵੈਕੈਂਸੀਆਂ ਨੇ। ਗ੍ਰੈਜੂਏਸ਼ਨ ਕੀਤੀ ਹੋਈ ਹੋਣੀ ਚਾਹੀਦੀ ਹੈ। 11,000 ਤੋਂ ਲੈ ਕੇ 30,000 ਤੱਕ ਸੈਲਰੀ ਰੱਖੀ ਗਈ ਹੈ। 18 ਤੋਂ 35 ਸਾਲ ਤੱਕ ਦੀ ਉਮਰ ਸੀਮਾ ਰੱਖੀ ਗਈ ਹੈ। ਅੱਗੇ ਆ ਗਿਆ ਐਡਵਾਈਜ਼ਰ ਅਤੇ ਸੁਪਰਵਾਈਜ਼ਰ ਦੀ। ਇਸ ਦੇ ਵਿੱਚ 40 ਨੰਬਰ ਆਫ ਵੈਕੈਂਸੀਜ਼ 40 ਨੇ ਅਤੇ 10ਵੀਂ ਕੀਤੀ ਹੋਈ ਹੋਣੀ ਚਾਹੀਦੀ ਹੈ ਤੁਹਾਡੀ। 11,000 ਤੋਂ ਲੈ ਕੇ 30,000 ਤੱਕ ਤਨਖਾਹ ਹੋਵੇਗੀ। 18 ਤੋਂ 35 ਸਾਲ ਤੱਕ ਦੀ ਉਮਰ ਸੀਮਾ ਰੱਖੀ ਗਈ ਹੈ। ਇਸ ਤੋਂ ਬਾਅਦ ਅੱਗੇ ਆ ਗਿਆ ਮੈਨੇਜਰ ਦੀ। ਮੈਨੇਜਰ ਦੀਆਂ ਤਿੰਨ ਵੈਕੈਂਸੀਆਂ ਨੇ। ਘੱਟੋ ਘੱਟ ਯੋਗਤਾ ਇਸ ਦੇ ਵਿੱਚ ਗ੍ਰੈਜੂਏਸ਼ਨ ਰੱਖੀ ਗਈ ਹੈ ਅਤੇ ਤਨਖਾਹ 18,000 ਤੋਂ ਲੈ ਕੇ 40,000 ਤੱਕ ਹੋਵੇਗੀ। ਉਮਰ ਸੀਮਾ ਇਸ ਦੇ ਵਿੱਚ 18 ਤੋਂ 35 ਸਾਲ ਤੱਕ ਦੀ ਹੋਵੇਗੀ। ਅੱਗੇ ਗੱਲ ਕਰ ਲੈਂਦੇ ਆਪਾਂ ਇਵਾਨ ਸਿਕਿਉਰਿਟੀ ਮੋਹਾਲੀ ਦੀ। ਇਸ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਡਿਮਾਂਡ ਕੀਤੀ ਗਈ ਹੈ। ਨੰਬਰ ਆਫ ਵੈਕੈਂਸੀਜ਼ 30 ਨੇ। ਇਸ ਦੇ ਵਿੱਚ ਤੁਹਾਡੀ 10ਵੀਂ ਜਾਂ 12ਵੀਂ ਜਾਂ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਜਾਂ ਐਮਬੀਏ ਕੀਤੀ ਹੋਈ ਹੋਣੀ ਚਾਹੀਦੀ ਹੈ ਅਤੇ ਤੁਹਾਡੀ ਜੋ ਤਨਖਾਹ ਹੋਵੇਗੀ, ਉਹ 12,000 ਤੱਕ ਦੀ ਹੋਵੇਗੀ। 18 ਤੋਂ 35 ਸਾਲ ਤੱਕ ਦੀ ਉਮਰ ਸੀਮਾ ਰੱਖੀ ਗਈ ਹੈ। ਅੱਗੇ ਆ ਗਈ LIC India Faridkot ਦੀ। ਤਾਂ ਇਸ ਦੇ ਵਿੱਚ ਵੂਮਨ ਕੈਰੀਅਰ ਏਜੰਟ ਦੀ ਡਿਮਾਂਡ ਕੀਤੀ ਗਈ ਹੈ ਅਤੇ ਨੰਬਰ ਆਫ ਵੈਕੈਂਸੀਜ਼ 50 ਨੇ। ਘੱਟੋ ਘੱਟ ਯੋਗਤਾ ਤੁਹਾਡੀ 10ਵੀਂ ਕੀਤੀ ਹੋਈ ਹੋਣੀ ਚਾਹੀਦੀ ਹੈ। 7000 ਪਲੱਸ ਇਨਸੈਂਟਿਵ ਇਸ ਦੇ ਵਿੱਚ ਤਨਖਾਹ ਮਿਲੇਗੀ। 18 ਤੋਂ 60 ਸਾਲ ਤੱਕ ਦੀ ਉਮਰ ਸੀਮਾ ਰੱਖੀ ਗਈ ਹੈ। ਅੱਗੇ ਗੱਲ ਕਰ ਲੈਂਦੇ ਹਾਂ ਦੋਸਤੋ ਐਜਾਈਲ ਹਰਬਲ ਦੀ। ਐਜਾਈਲ ਹਰਬਲ ਦੇ ਵਿੱਚ ਵੈਲਨੈਸ ਐਡਵਾਈਜ਼ਰ ਦੀ ਪੋਸਟ ਹੈ। ਨੰਬਰ ਆਫ ਵੈਕੈਂਸੀਜ਼ 50 ਨੇ। ਘੱਟੋ ਘੱਟ ਤੁਹਾਡੀ 12ਵੀਂ ਕੀਤੀ ਹੋਈ ਹੋਣੀ ਚਾਹੀਦੀ ਹੈ। 8000 ਤੋਂ ਲੈ ਕੇ 25,000 ਤੱਕ ਤਨਖਾਹ ਰੱਖੀ ਗਈ ਹੈ ਇਸ ਦੇ ਵਿੱਚ ਅਤੇ 18 ਸਾਲ ਤੋਂ 26 ਸਾਲ ਤੱਕ ਦੀ ਉਮਰ ਸੀਮਾ ਹੈ। ਅੱਗੇ ਦੋਸਤੋ SBI life ਦੇ ਵਿੱਚ ਲਾਈਫ ਮਿੱਤਰਾ ਦੀ ਡਿਮਾਂਡ ਕੀਤੀ ਗਈ ਹੈ। ਨੰਬਰ ਆਫ ਵੈਕੈਂਸੀਜ਼ 40 ਨੇ। ਘੱਟੋ ਘੱਟ ਪਲੱਸ 2 ਕੀਤੀ ਹੋਈ ਹੋਣੀ ਚਾਹੀਦੀ ਹੈ। ਤਨਖਾਹ ਇਸ ਦੇ ਵਿੱਚ 12,000 ਤੋਂ 25,000 ਤੱਕ ਹੈ। ਉਮਰ ਸੀਮਾ 18 ਤੋਂ 26 ਸਾਲ ਤੱਕ ਦੀ ਰੱਖੀ ਗਈ ਹੈ। ਅੱਗੇ ਦੋਸਤੋ ਓਕੇ ਲਾਈਫ ਕੇਅਰ ਦੇ ਵਿੱਚ ਪ੍ਰਮੋਟਰ ਬਿਜ਼ਨਸ ਪਾਰਟਨਰ ਦੀ ਡਿਮਾਂਡ ਕੀਤੀ ਗਈ ਹੈ। ਨੰਬਰ ਆਫ ਵੈਕੈਂਸੀਜ਼ 40 ਨੇ। ਘੱਟੋ ਘੱਟ ਯੋਗਤਾ 10ਵੀਂ ਪਾਸ ਰੱਖੀ ਗਈ ਹੈ ਇਸ ਦੇ ਵਿੱਚ ਅਤੇ ਤਨਖਾਹ ਇਸ ਦੇ ਵਿੱਚ 15,000 ਤੋਂ ਲੈ ਕੇ 20,000 ਤੱਕ ਹੋਵੇਗੀ। ਉਮਰ ਸੀਮਾ 18 ਤੋਂ 50 ਸਾਲ ਤੱਕ ਦੀ ਰੱਖੀ ਗਈ ਹੈ ਇਸ ਦੇ ਵਿੱਚ। ਅੱਗੇ ਆ ਗਈ ਜੀ ਇਸ ਦੇ ਵਿੱਚ ਪੁਖਰਾਜ ਹੈਲਥ ਕੇਅਰ ਪ੍ਰਾਈਵੇਟ ਲਿਮਟਿਡ ਦੇ ਵਿੱਚ ਵੈਲਨੈਸ ਐਡਵਾਈਜ਼ਰ ਅਤੇ ਮੈਨੇਜਰ ਦੀ ਡਿਮਾਂਡ ਕੀਤੀ ਗਈ ਹੈ। ਨੰਬਰ ਆਫ ਵੈਕੈਂਸੀਜ਼ 50 ਨੇ। 10ਵੀਂ ਜਾਂ 12ਵੀਂ ਕੀਤੀ ਹੋਈ ਹੋਣੀ ਚਾਹੀਦੀ ਹੈ ਤੁਹਾਡੀ। ਤਨਖਾਹ ਇਸ ਦੇ ਵਿੱਚ 12,000 ਤੋਂ 14,000 ਤੱਕ ਮਿਲੇਗੀ। 18 ਤੋਂ 25 ਸਾਲ ਤੱਕ ਦੀ ਉਮਰ ਸੀਮਾ ਰੱਖੀ ਗਈ ਹੈ। ਅੱਗੇ ਗੱਲ ਕਰ ਲੈਂਦੇ ਹਾਂ ਰਾਮਾ ਸਕਿੱਲ ਐਂਡ ਐਜੂਕੇਸ਼ਨ ਅਕੈਡਮੀ ਬਠਿੰਡਾ ਵਿਖੇ ਕਸਟਮਰ ਕੇਅਰ ਦੀ ਡਿਮਾਂਡ ਕੀਤੀ ਗਈ ਹੈ। ਇਸ ਦੇ ਵਿੱਚ ਨੰਬਰ ਆਫ ਵੈਕੈਂਸੀਜ਼ 10 ਨੇ। 12ਵੀਂ ਅਤੇ ਗ੍ਰੈਜੂਏਸ਼ਨ ਕੀਤੀ ਹੋਈ ਹੋਣੀ ਚਾਹੀਦੀ ਹੈ। ਤਨਖਾਹ ਇਸ ਦੇ ਵਿੱਚ 8000 ਤੋਂ ਲੈ ਕੇ 15,000 ਤੱਕ ਹੈ। ਉਮਰ ਸੀਮਾ 20 ਤੋਂ 32 ਸਾਲ ਤੱਕ ਦੀ ਰੱਖੀ ਗਈ ਹੈ ਅਤੇ ਕੰਪਿਊਟਰ ਆਪਰੇਟਰ ਦੀ ਜੋ ਵੈਕੈਂਸੀਜ਼ ਨੇ, ਉਹ 10 ਨੇ।
12ਵੀਂ ਅਤੇ ਗ੍ਰੈਜੂਏਸ਼ਨ ਕੀਤੀ ਹੋਈ ਹੋਣੀ ਚਾਹੀਦੀ ਹੈ ਤੁਹਾਡੀ। 8000 ਤੋਂ ਲੈ ਕੇ 12,000 ਤੱਕ ਇਸ ਦੇ ਵਿੱਚ ਤਨਖਾਹ ਰੱਖੀ ਗਈ ਹੈ। 20 ਸਾਲ ਤੋਂ 32 ਸਾਲ ਤੱਕ ਦੀ ਉਮਰ ਸੀਮਾ ਰੱਖੀ ਗਈ ਹੈ ਇਸ ਦੇ ਵਿੱਚ। ਉਸ ਤੋਂ ਬਾਅਦ ਆ ਗਈ ਟੈਲੀਕਾਲਰ ਦੇ ਵਿੱਚ। ਟੈਲੀਕਾਲਰ ਦੇ ਵਿੱਚ ਨੰਬਰ ਆਫ ਵੈਕੈਂਸੀਜ਼ 15 ਨੇ। ਘੱਟੋ ਘੱਟ ਯੋਗਤਾ 12ਵੀਂ ਰੱਖੀ ਗਈ ਹੈ।
ਤਨਖਾਹ ਇਸ ਦੇ ਵਿੱਚ 8000 ਤੋਂ ਲੈ ਕੇ 20,000 ਤੱਕ ਰੱਖੀ ਗਈ ਹੈ ਅਤੇ ਉਮਰ ਸੀਮਾ 20 ਸਾਲ ਤੋਂ 32 ਸਾਲ ਤੱਕ ਦੀ ਹੋਣੀ ਚਾਹੀਦੀ ਹੈ। ਅੱਗੇ ਆ ਗਈ ਆਫਿਸ ਕਾਉਂਸਲਰ ਦੀ। ਆਫਿਸ ਕਾਉਂਸਲਰ ਦੇ ਵਿੱਚ ਨੰਬਰ ਆਫ ਵੈਕੈਂਸੀਜ਼ 20 ਨੇ ਅਤੇ ਘੱਟੋ ਘੱਟ ਪਲੱਸ 2 ਕੀਤੀ ਹੋਈ ਹੋਣੀ ਚਾਹੀਦੀ ਹੈ ਤੁਹਾਡੀ। 10,000 ਤੋਂ ਲੈ ਕੇ 15,000 ਤੱਕ ਤਨਖਾਹ ਹੋਵੇਗੀ ਇਸ ਦੇ ਵਿੱਚ ਅਤੇ 20 ਸਾਲ ਤੋਂ 32 ਸਾਲ ਤੱਕ ਦੀ ਉਮਰ ਸੀਮਾ ਰੱਖੀ ਗਈ ਹੈ। ਅੱਗੇ ਆ ਗਈ ਮਾਰਕੀਟਿੰਗ ਐਗਜ਼ੀਕਿਊਟਿਵ ਦੇ ਵਿੱਚ ਨੰਬਰ ਆਫ ਵੈਕੈਂਸੀਜ਼ 10 ਨੇ। ਘੱਟੋ ਘੱਟ ਗ੍ਰੈਜੂਏਸ਼ਨ ਕੀਤੀ ਹੋਈ ਹੋਣੀ ਚਾਹੀਦੀ ਹੈ ਤੁਹਾਡੀ। ਤਨਖਾਹ ਇਸ ਦੇ ਵਿੱਚ 12,000 ਤੋਂ 18,000 ਤੱਕ ਰੱਖੀ ਗਈ ਹੈ। ਉਮਰ ਸੀਮਾ 20 ਸਾਲ ਤੋਂ 32 ਸਾਲ ਤੱਕ ਦੀ ਹੋਣੀ ਚਾਹੀਦੀ ਹੈ। ਅੱਗੇ ਆ ਗਈ ਰਿਸੈਪਸ਼ਨਿਸਟ ਦੀ ਪੰਜ ਵੈਕੈਂਸੀਜ਼ ਨੇ। ਘੱਟੋ ਘੱਟ ਪਲੱਸ 2 ਕੀਤੀ ਹੋਈ ਹੋਣੀ ਚਾਹੀਦੀ ਹੈ ਤੁਹਾਡੀ। 8000 ਤੋਂ ਲੈ ਕੇ 15,000 ਤੱਕ ਤਨਖਾਹ ਰੱਖੀ ਗਈ ਹੈ ਇਸ ਦੇ ਵਿੱਚ ਅਤੇ 20 ਸਾਲ ਤੋਂ 32 ਸਾਲ ਤੱਕ ਦੀ ਤੁਹਾਡੀ ਉਮਰ ਹੋਣੀ ਚਾਹੀਦੀ ਹੈ। ਅੱਗੇ ਗੱਲ ਕਰ ਲੈਂਦੇ HB finance ਬਾਰੇ। HB finance ਦੇ ਵਿੱਚ ਬ੍ਰਾਂਚ ਰਿਲੇਸ਼ਨਸ਼ਿਪ ਐਗਜ਼ੀਕਿਊਟਿਵ ਦੀ ਡਿਮਾਂਡ ਕੀਤੀ ਗਈ ਹੈ। ਨੰਬਰ ਆਫ ਵੈਕੈਂਸੀਜ਼ 30 ਨੇ। ਘੱਟੋ ਘੱਟ ਗ੍ਰੈਜੂਏਸ਼ਨ ਕੀਤੀ ਹੋਈ ਹੋਣੀ ਚਾਹੀਦੀ ਹੈ ਤੁਹਾਡੀ। 12,000 ਤੋਂ ਲੈ ਕੇ 20,000 ਤੱਕ ਸੈਲਰੀ ਦਿੱਤੀ ਜਾਵੇਗੀ ਇਸ ਦੇ ਵਿੱਚ ਅਤੇ 18 ਤੋਂ 35 ਸਾਲ ਤੱਕ ਦੀ ਉਮਰ ਸੀਮਾ ਰੱਖੀ ਗਈ ਹੈ। ਅੱਗੇ ਇਸ ਦੇ ਵਿੱਚ ਹੀ ਬਿਜ਼ਨਸ ਪ੍ਰੋਮੋਟਰ ਦੀ ਡਿਮਾਂਡ ਕੀਤੀ ਗਈ ਹੈ। ਨੰਬਰ ਆਫ ਵੈਕੈਂਸੀਜ਼ 20 ਨੇ। ਘੱਟੋ ਘੱਟ ਗ੍ਰੈਜੂਏਸ਼ਨ ਕੀਤੀ ਹੋਈ ਹੋਣੀ ਚਾਹੀਦੀ ਹੈ ਤੁਹਾਡੀ। 12,000 ਤੋਂ 20,000 ਤੱਕ ਤਨਖਾਹ ਦਿੱਤੀ ਜਾਵੇਗੀ ਅਤੇ 18 ਸਾਲ ਤੋਂ 35 ਸਾਲ ਤੱਕ ਦੀ ਉਮਰ ਸੀਮਾ ਰੱਖੀ ਗਈ ਹੈ ਇਸ ਦੇ ਵਿੱਚ। ਇਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ India job cart and Tele Performance ਬਾਰੇ। ਇਸ ਦੇ ਵਿੱਚ HR freelancer ਦੀ ਡਿਮਾਂਡ ਕੀਤੀ ਗਈ ਹੈ। ਨੰਬਰ ਆਫ ਵੈਕੈਂਸੀਜ਼ ਇਸ ਦੇ ਵਿੱਚ 20 ਨੇ। ਘੱਟੋ ਘੱਟ ਗ੍ਰੈਜੂਏਸ਼ਨ ਕੀਤੀ ਹੋਈ ਹੋਣੀ ਚਾਹੀਦੀ ਹੈ ਤੁਹਾਡੀ। ਤਨਖਾਹ ਇਸ ਦੇ ਵਿੱਚ 10,000 ਤੋਂ ਲੈ ਕੇ 20,000 ਤੱਕ ਦਿੱਤੀ ਜਾਵੇਗੀ ਅਤੇ ਉਮਰ ਸੀਮਾ 18 ਤੋਂ 32 ਸਾਲ ਤੱਕ ਦੀ ਰੱਖੀ ਗਈ ਹੈ। ਅਤੇ India Job Cart and Tele Performance ਦੇ ਵਿੱਚ ਹੀ ਕਸਟਮਰ ਕੇਅਰ ਐਗਜ਼ੀਕਿਊਟਿਵ ਦੀ ਡਿਮਾਂਡ ਕੀਤੀ ਗਈ ਹੈ। ਨੰਬਰ ਆਫ ਵੈਕੈਂਸੀਜ਼ 50 ਨੇ। ਤੁਹਾਡੀ 12ਵੀਂ ਜਾਂ ਗ੍ਰੈਜੂਏਸ਼ਨ ਕੀਤੀ ਹੋਈ ਹੋਣੀ ਚਾਹੀਦੀ ਹੈ। ਤਨਖਾਹ ਇਸ ਦੇ ਵਿੱਚ 30,000 ਹੋਵੇਗੀ ਅਤੇ ਉਮਰ ਸੀਮਾ 20 ਸਾਲ ਤੋਂ 32 ਸਾਲ ਤੱਕ ਦੀ ਰੱਖੀ ਗਈ ਹੈ ਇਸ ਦੇ ਵਿੱਚ। ਅੱਗੇ ਗੱਲ ਕਰ ਲੈਂਦੇ ਹਾਂ ਸਕਾਈ ਇੰਟਰਨੈਸ਼ਨਲ ਦੇ ਵਿੱਚ ਮੈਨੇਜਰ ਦੀ ਡਿਮਾਂਡ ਕੀਤੀ ਗਈ ਹੈ। ਨੰਬਰ ਆਫ ਵੈਕੈਂਸੀਜ਼ 6 ਨੇ। ਪੋਸਟ ਗ੍ਰੈਜੂਏਸ਼ਨ ਤੁਹਾਡੀ ਕੀਤੀ ਹੋਈ ਹੋਣੀ ਚਾਹੀਦੀ ਹੈ। ਤਨਖਾਹ ਇਸ ਦੇ ਵਿੱਚ 46,000 ਰੁਪਏ ਦਿੱਤੀ ਜਾਵੇਗੀ। 18 ਤੋਂ 35 ਸਾਲ ਤੱਕ ਦੀ ਉਮਰ ਸੀਮਾ ਰੱਖੀ ਗਈ ਹੈ। ਇਸ ਦੇ ਵਿੱਚ ਹੀ ਟੀਮ ਲੀਡਰ ਦੀ ਡਿਮਾਂਡ ਕੀਤੀ ਗਈ ਹੈ। ਨੰਬਰ ਆਫ ਵੈਕੈਂਸੀਜ਼ 10 ਨੇ। ਘੱਟੋ ਘੱਟ ਗ੍ਰੈਜੂਏਸ਼ਨ ਕੀਤੀ ਹੋਈ ਹੋਣੀ ਚਾਹੀਦੀ ਹੈ। 10,000 ਤੋਂ 15,000 ਤੱਕ ਤਨਖਾਹ ਦਿੱਤੀ ਜਾਵੇਗੀ। 18 ਤੋਂ 35 ਸਾਲ ਤੱਕ ਦੀ ਉਮਰ ਸੀਮਾ ਰੱਖੀ ਗਈ ਹੈ। ਇਸ ਦੇ ਵਿੱਚ ਹੀ ਬਿਜ਼ਨਸ ਡਿਵੈਲਪਮੈਂਟ ਐਗਜ਼ੀਕਿਊਟਿਵ ਦੀ ਡਿਮਾਂਡ ਕੀਤੀ ਗਈ ਹੈ। ਨੰਬਰ ਆਫ ਵੈਕੈਂਸੀਜ਼ 50 ਨੇ। ਘੱਟੋ ਘੱਟ ਗ੍ਰੈਜੂਏਸ਼ਨ ਕੀਤੀ ਹੋਈ ਹੋਣੀ ਚਾਹੀਦੀ ਹੈ ਤੁਹਾਡੀ। 15,000 ਤੋਂ 18,000 ਤੱਕ ਤਨਖਾਹ ਰੱਖੀ ਗਈ ਹੈ ਇਸ ਦੇ ਵਿੱਚ। 18 ਤੋਂ 35 ਸਾਲ ਤੱਕ ਦੀ ਉਮਰ ਸੀਮਾ ਰੱਖੀ ਗਈ ਹੈ।
ਅੱਗੇ ਲਾਸਟ ਤੇ ਆ ਗਈ HDFC life. HDFC life ਦੇ ਵਿੱਚ ABP, AHBP, ਅਤੇ ਏਜੰਸੀ ਕੰਸਲਟੈਂਟ ਦੀ ਡਿਮਾਂਡ ਕੀਤੀ ਗਈ ਹੈ। ਨੰਬਰ ਆਫ ਵੈਕੈਂਸੀਜ਼ 50 ਨੇ। 12ਵੀਂ ਜਾਂ ਗ੍ਰੈਜੂਏਸ਼ਨ ਕੀਤੀ ਹੋਈ ਹੋਣੀ ਚਾਹੀਦੀ ਹੈ ਤੁਹਾਡੀ। 15,000 ਤੋਂ 35,000 ਤੱਕ ਇਸ ਦੇ ਵਿੱਚ ਤਨਖਾਹ ਰੱਖੀ ਗਈ ਹੈ ਅਤੇ 25 ਤੋਂ 35 ਸਾਲ ਤੱਕ ਦੀ ਉਮਰ ਸੀਮਾ ਹੋਵੇਗੀ ਇਸ ਦੇ ਵਿੱਚ। ਇਹਨਾਂ ਸਾਰੀਆਂ ਵੈਕੈਂਸੀਆਂ ਦੇ ਵਿੱਚੋਂ ਤੁਹਾਨੂੰ ਜੋ ਵੀ ਵੈਕੈਂਸੀ ਸਹੀ ਲੱਗਦੀ ਹੈ, ਜਿਸ ਲਈ ਤੁਸੀਂ ਐਲੀਜੀਬਲ ਹੋ, ਤਾਂ ਤੁਸੀਂ ਮਿਤੀ 19 ਨਵੰਬਰ 2025 ਨੂੰ ਸਵੇਰੇ 10 ਵਜੇ ਤੋਂ 3 ਵਜੇ ਤੱਕ ਆਫੀਸਰ ਕਲੱਬ, ਕਮਿਸ਼ਨਰ ਦਫ਼ਤਰ ਦੇ ਬਿਲਕੁਲ ਸਾਹਮਣੇ, ਗਾਰਡਨ ਕਲੋਨੀ, faridkot ਵਿਖੇ rozgar mela ਲੱਗਣਾ ਹੈ। ਉਸ ਦੇ ਵਿੱਚ ਪਹੁੰਚ ਕੇ ਤੁਸੀਂ 10 ਵਜੇ ਤੱਕ ਤੁਸੀਂ ਪਹੁੰਚ ਜਾਣਾ ਹੈ ਅਤੇ ਉੱਥੇ ਜਾ ਕੇ ਰਜਿਸਟ੍ਰੇਸ਼ਨ ਕਰਵਾ ਦੇਣੀ ਹੈ। ਰਜਿਸਟ੍ਰੇਸ਼ਨ ਦੇ ਵਿੱਚ ਤੁਸੀਂ ਆਪਣੇ ਸਾਰੇ ਓਰੀਜਨਲ ਡਾਕੂਮੈਂਟਸ ਨਾਲ ਲੈ ਕੇ ਜਾਣੇ ਹਨ, ਕਿਉਂਕਿ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਉੱਥੇ ਹੀ ਕੀਤੀ ਜਾਵੇਗੀ ਤੇ ਤੁਸੀਂ ਉੱਥੇ ਲਿਖਵਾ ਦੇਣਾ ਹੈ ਵੀ ਤੁਸੀਂ ਕਿਹੜੀ ਪੋਸਟ ਦੇ ਲਈ ਆਏ ਹੋ। ਜੋ ਜੋ ਵੈਕੈਂਸੀਆਂ ਤੁਹਾਨੂੰ ਮੈਂ ਹੁਣ ਦੱਸੀਆਂ ਸੀਗੀਆਂ, ਉਹਨਾਂ ਦੇ ਵਿੱਚੋਂ ਤੁਸੀਂ ਕਿਹੜੀ ਵੈਕੈਂਸੀ ਲਈ ਐਲੀਜੀਬਲ ਹੋ, ਉਹ ਵੈਕੈਂਸੀ ਤੁਸੀਂ ਰਜਿਸਟ੍ਰੇਸ਼ਨ ਕਰਨ ਮੌਕੇ ਲਿਖਵਾਉਣੀ ਹੋਵੇਗੀ ਅਤੇ ਨਾਲ ਹੀ ਤੁਸੀਂ ਆਪਣੀਆਂ 4 ਪਾਸਪੋਰਟ ਸਾਈਜ਼ ਫੋਟੋਜ਼ ਵੀ ਲੈ ਕੇ ਜਾਇਓ। ਆਪਣੇ ਸਾਰੇ ਪੜ੍ਹਾਈ ਦੇ ਦਸਤਾਵੇਜ਼ ਤੁਸੀਂ ਨਾਲ ਲੈ ਕੇ ਜਾਣੇ ਹਨ। ਐਕਸਪੀਰੀਅੰਸ ਅਗਰ ਤੁਹਾਡਾ ਕੋਈ ਹੈ ਤਾਂ ਤੁਸੀਂ ਨਾਲ ਲੈ ਜਿਓ, ਅਗਰ ਨਹੀਂ ਹੈ ਤਾਂ ਕੋਈ ਗੱਲ ਨਹੀਂ। ਅਤੇ ਆਧਾਰ card, PAN card, voter card, ਇਹ ਸਾਰੇ ਡਾਕੂਮੈਂਟਸ ਤੁਸੀਂ ਨਾਲ ਲੈ ਕੇ ਜਾਣੇ ਹਨ ਅਤੇ ਓਰੀਜਨਲ ਲੈ ਕੇ ਜਾਣੇ ਹਨ। ਇੱਕ ਇੱਕ ਫੋਟੋਕਾਪੀ ਸਾਰਿਆਂ ਦੀਆਂ ਤੁਸੀਂ ਕਰਵਾ ਕੇ ਨਾਲ ਲੈ ਜਿਓ। rozgar ਮੇਲੇ ਦੀ ਜੋ ਮਿਤੀ ਹੈ, ਸਮਾਂ ਹੈ ਅਤੇ ਸਥਾਨ ਹੈ, ਉਹ ਮੈਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦਾ ਹਾਂ। ਮਿਤੀ 19 ਨਵੰਬਰ 2025, ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ ਦੇ 3 ਵਜੇ ਤੱਕ ਇਹ ਮੇਲਾ ਲੱਗਣਾ ਹੈ ਅਤੇ ਸਥਾਨ ਜੋ ਹੈ ਉਹ ਆਫੀਸਰ ਕਲੱਬ, ਕਮਿਸ਼ਨਰ ਦਫ਼ਤਰ ਦੇ ਬਿਲਕੁਲ ਸਾਹਮਣੇ, ਗਾਰਡਨ ਕਲੋਨੀ, faridkot ਵਿਖੇ ਹੋਵੇਗਾ। ਜੇਕਰ ਇਸ ਬਾਰੇ ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਸਕਰੀਨ ਦੇ ਉੱਪਰ ਦਿੱਤੇ ਹੋਏ ਮੋਬਾਈਲ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ, 99883
50193 ਦੇ ਉੱਪਰ ਸੰਪਰਕ ਕਰ ਸਕਦੇ ਹੋ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ ਮਿਤੀ 19 ਨਵੰਬਰ 2025 ਨੂੰ faridkot ਵਿਖੇ ਲੱਗਣ ਵਾਲੇ rozgar ਕੈਂਪ ਬਾਰੇ। ਤੁਹਾਨੂੰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਜੀ। ਮਿਲਦੇ ਹਾਂ ਜੀ ਅਗਲੀ ਅਪਡੇਟ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।